ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਬੇਅਦਬੀ ਦੀਆਂ ਜਿਹੜੀਆਂ ਮਤਲਬ ਘਟਨਾਵਾਂ ਦਿਨੋਂ ਦਿਨ ਵੱਧ ਰਹੀਆਂ ਆ, ਤੇ ਕੱਲ ਰਾਤ ਦੀ ਸੰਗਤ ਜੀ, ਇਹ ਤੁਸੀਂ ਵੀਡੀਓ ਦੇਖ ਰਹੇ ਹੋ ਥੱਲੇ, ਇਹ ਫਿਰੋਜ਼ਪੁਰ ਦੇ ਪਿੰਡ ਭੁੱਲਪੁਰ ਲਾਗੇ ਦੀ ਆ, ਜਿੱਥੇ ਕਿ ਕੱਲ ਰਾਤ ਸ਼ਾਮ ਰਹਿਰਾਸ ਦੇ ਟਾਈਮ ਤੇ ਇੱਕ ਸ਼ਰਾਬ ਨਾਲ ਰੱਜਿਆ ਪਿਆ ਬੰਦਾ ਜਿਹੜਾ ਗੁਰੂ ਘਰ ਵਿੱਚ ਵੜਦਾ ਆ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੂੰ ਚੱਕ ਕੇ ਸਿੱਟਣ ਦੀ ਕੋਸ਼ਿਸ਼ ਕਰਦਾ ਆ, ਪਰ ਮੌਕੇ ਤੇ ਸੰਗਤ ਸੀ ਨਾਲ ਉੱਥੇ ਤੇ ਮੌਕੇ ਤੇ ਉਹਨੂੰ ਫੜ ਲਿਆ ਗਿਆ। ਤੇ ਵੱਡੀ ਗੱਲ ਇਹ ਆ ਕਿ ਥਾਂ ਥਾਂ ਤੇ ਬੇਅਦਬੀਆਂ ਹੋ ਰਹੀਆਂ, ਕੋਈ ਅੱਜ ਤੱਕ ਕੋਈ ਕਾਨੂੰਨ ਨਹੀਂ ਬਣਿਆ। ਤੇ ਭਾਈ ਗੁਰਜੀਤ ਸਿੰਘ ਜੀ ਦੋ ਦੋ ਸਾਲ ਦੇ ਦੋ ਸਾਲ ਹੋਣ ਲੱਗੇ ਆ ਵੀ ਜਿਹੜਾ ਕਾਨੂੰਨ ਆ ਜਿਹੜਾ ਬੇਅਦਬੀ ਦਾ ਉਹ ਬਣਾਇਆ ਜਾਵੇ। ਦੇਖੋ, ਜੇ ਕਾਨੂੰਨ ਨਹੀਂ ਬਣਦਾ, ਇਸੇ ਤਰ੍ਹਾਂ ਬੇਅਦਬੀਆਂ ਪਿੰਡਾਂ ਪਿੰਡਾਂ 'ਚ, ਸ਼ਹਿਰਾਂ ਸ਼ਹਿਰਾਂ 'ਚ ਹੋ ਰਹੀਆਂ, ਇਹ ਕਦੀ ਰੁਕਣਗੀਆਂ ਨਹੀਂ। ਜੇ ਕਾਨੂੰਨ ਕੋਈ ਇਹਦਾ ਸਖਤ ਕਾਨੂੰਨ ਜਿਹੜਾ ਮੌਤ ਦੀ ਸਜ਼ਾ ਜਾਂ ਮਤਲਬ ਉਮਰ ਕੈਦ ਦੀ ਇਹਨੂੰ ਸਜ਼ਾ ਮਿਲੇ, ਇਹ ਤਾਂ ਥੋੜਾ ਇਹਦੀ ਠੱਲ ਪੈ ਸਕਦੀ ਆ, ਨਹੀਂ ਤਾਂ ਹਰ ਰੋਜ਼ ਇਸੇ ਤਰ੍ਹਾਂ ਦੀਆਂ ਬੇਅਦਬੀਆਂ ਹੋ ਰਹੀਆਂ। ਤੁਸੀਂ ਵੀਡੀਓ ਦੇਖ ਸਕਦੇ ਹੋ ਕਿੱਦਾਂ ਇੱਕ ਸ਼ਰਾਬ ਨਾਲ ਪੀਤਾ ਆ, ਉਹ ਕਿੱਦਾਂ ਬੰਦਾ ਆਇਆ, ਤੁਸੀਂ ਦੇਖ ਸਕਦੇ ਹੋ ਕਿਹਨੇ ਇਹਨੂੰ ਭੇਜਿਆ। ਤੇ ਕੱਲ ਦਿੱਤਾ ਇਹਨੂੰ ਫੜ ਲਿਆ ਗਿਆ ਆ ਪ੍ਰਸ਼ਾਸਨ ਵੱਲੋਂ, ਤੇ ਅਜੇ ਤੱਕ ਪ੍ਰਸ਼ਾਸਨ ਨੇ ਦੱਸਿਆ ਨਹੀਂ ਵੀ ਇਹ ਕੌਣ ਆ, ਪਿੱਛੇ ਕੌਣ ਆ ਦੇ, ਅੱਜ ਤੱਕ ਪਤਾ ਲੱਗਿਆ ਹੀ ਨਹੀਂ। ਬਹੁਤ ਥਾਂ ਤੇ ਬੇਅਦਬੀਆਂ ਹੋਈਆਂ, ਸਿਰਫ ਸਾਡੇ ਜਥੇਬੰਦੀਆਂ ਵੀ, ਅਸੀਂ ਵੀ ਜਾਂਦੇ ਆ, ਥੋੜੇ ਦਿਨ ਹੀ ਅੱਗੇ ਪਿੱਛੇ ਬਸ ਦੇਖਦੇ ਆ, ਬਾਅਦ ਚੋਂ ਸਾਨੂੰ ਭੁੱਲ ਜਾਂਦਾ ਆ ਵੀ ਕੌਣ ਬੰਦਾ ਸੀ, ਕੌਣ ਨਹੀਂ ਸੀ ਉਹ। ਪਰ ਇਹ ਜਿਹੜੀ ਇਹ ਬੰਦਾ ਜਿਹੜਾ ਫੜਿਆ ਗਿਆ ਆ, ਇਹਦੀ ਆਪਾਂ ਪੂਰੀ ਛਾਣਬੀਨ ਕਰਾਂਗੇ, ਇਹ ਬੰਦਾ ਕਿੱਥੋਂ ਆਇਆ, ਕੌਣ ਆ, ਕਿਹਨੇ ਭੇਜਿਆ ਇਹਨੂੰ। ਜਿੰਨਾ ਦੇਰ ਅਸੀਂ ਪਿੱਛੋਂ ਜਿਹੜਾ ਬੰਦਾ ਜਿਹਨੇ ਜਿਹੜਾ ਕਰਾ ਰਿਹਾ ਬੇਅਦਬੀਆਂ ਉਹ ਨਹੀਂ ਫੜਾਂਗੇ, ਓਨਾ ਚਿਰ ਇਹ ਬੇਅਦਬੀਆਂ ਰੁਕ ਨਹੀਂ ਜਾਣੀਆਂ। ਇਹ ਬੇਅਦਬੀਆਂ ਇਸੇ ਤਰ੍ਹਾਂ ਚੱਲ ਰਹੀਆਂ ਤੇ ਅੱਗੇ ਵੀ ਇਦਾਂ ਦੇ ਦੁਸ਼ਟ ਪਾਪੀਆਂ ਵੱਲੋਂ ਕੀਤੀਆਂ ਜਾਣਗੀਆਂ। ਤੇ ਮੇਰੀ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨੂੰ ਸਖਤੀ ਨਾਲ ਪੁੱਛਿਆ ਜਾਵੇ ਤੇ ਇਹਨੂੰ ਪੁੱਛ ਕੇ ਜਿਹਨੇ ਇਹਨੂੰ ਭੇਜਿਆ ਆ ਉਹਨੂੰ ਵੀ ਫੜਿਆ ਜਾਵੇ। ਤੇ ਦੋ ਦਿਨ ਦਾ ਸਮਾਂ ਦਿੰਨੇ ਆ ਦਾ ਆਪਾਂ, ਦੋ ਦਿਨ ਚ ਸਾਰੀ ਸੰਗਤ ਨੂੰ ਇਹ ਦੱਸਣਾ ਚਾਹੀਦਾ ਵੀ ਇਹ ਬੰਦਾ ਕੌਣ ਆ ਕੌਣ ਨਹੀਂ। ਦੋ ਦਿਨ ਦਾ ਸਮਾਂ ਦਿੱਤਾ ਇਹਨਾਂ ਨੂੰ, ਦੋ ਦਿਨਾਂ 'ਚ ਐਸਐਸਪੀ ਜਿਹੜਾ ਫਿਰੋਜ਼ਪੁਰ ਦਾ ਉਹ ਸਾਰੀ ਸੰਗਤ ਨੂੰ ਦੱਸੇ ਦੇ ਪਿੱਛੇ ਵੀ ਕਿਹਨੇ ਕਰਾਇਆ। ਇਹ ਬੋਲ ਵੀ ਰਿਹਾ ਆ ਵੀ ਮੈਨੂੰ ਭੇਜਿਆ ਕਿਹਨੇ ਆ। ਸਾਫ਼ ਵੀਡੀਓ 'ਚ ਪਤਾ ਲੱਗ ਰਿਹਾ, ਇਹ ਦੱਸ ਰਿਹਾ ਵੀ ਮੈਨੂੰ ਕਿਸੇ ਫਲਾਣੇ ਫਲਾਣੇ ਨੇ ਭੇਜਿਆ ਆ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਇਹਨੂੰ ਸਖਤੀ ਨਾਲ ਦੀ ਪੁੱਛਗਿੱਛ ਕਰਕੇ ਇਹਨੂੰ ਪੁੱਛਿਆ ਜਾਵੇ ਔਰ ਪੁੱਛ ਕੇ ਜਿਹੜਾ ਪਿੱਛੇ ਬੇਅਦਬੀ ਕਰਨ ਵਾਲਾ ਪਿੱਛੇ ਕਹਿਣ ਵਾਲਾ ਆ ਉਹਨੂੰ ਵੀ ਫੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।